ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੱਟ ਰੇਟ ਦੇ ਵਿੱਚ ਜਿਵੇਂ ਆਪਣੇ ਕੋਲ ਸੂਟ ਜੋ ਵੀ ਪਏ ਸੀਗੇ, ਸੋ ਆਪਾਂ ਕੱਢ ਰਹੇ ਹੈਗੇ ਆ। ਕਈ ਵਾਰੀ ਆਪਾਂ ਲੈ ਕੇ ਆਉਣੇ ਆ ਕਿ ਇਹਦਾ ਨਵਾਂ ਸਟਾਈਲ ਆ ਜਿਹੜਾ ਬਣਾਵਾਂਗੇ, ਸੋ ਕਈ ਵਾਰ ਨਹੀਂ ਬਣਦਾ ਹੈਗਾ। ਸੋ ਅੱਜ ਆਪਾਂ ਤੁਹਾਡੇ ਨਾਲ ਉਸ ਤਰ੍ਹਾਂ ਦੇ ਜਿਹੜੇ ਪੀਸਿਸ ਆ ਸ਼ੇਅਰ ਕਰਾਂਗੇ। ਸੋ ਬਹੁਤ ਹੀ ਘੱਟ ਰੇਟ ਹੈ ਜੀ, ਪਲੀਜ਼ ਦੁਬਾਰਾ ਪ੍ਰਾਈਸ ਨਾ ਪੁੱਛੋ ਇਹ ਕਿੰਨੇ ਦਾ ਹੈਗਾ। ਵੀਡੀਓ ਧਿਆਨ ਨਾਲ ਦੇਖਿਓ, ਜੋ ਵੀ ਪਸੰਦ ਆ ਸਕਰੀਨਸ਼ਾਟ ਭੇਜਣ ਨੂੰ, ਦੁਬਾਰਾ ਚੈੱਕ ਕਰਿਓ, ਆਰਡਰ ਡਨ ਕਰਿਓ। ਇਹਦੇ ਵਿੱਚ ਹੰਡਰਡ ਰੁਪੀਜ਼ ਜਿਹੜਾ ਕੋਰੀਅਰ ਦਾ ਐਡ ਕਰ ਲਿਓ ਤੁਸੀਂ, ਔਰ ਉਨੀ ਪੇਮੈਂਟ ਕਰਕੇ ਆਪਣਾ ਬੁੱਕ ਕਰ ਸਕਦੇ ਹੋ, ਕਿਉਂਕਿ ਇਹੋ ਜਿਹੇ ਪੀਸ ਜਦੋਂ ਅਸੀਂ ਡਿਸਕਾਊਂਟ 'ਤੇ ਲਾਉਣੇ ਆ ਜੀ ਤਾਂ ਕਾਫੀ ਜਿਹੜਾ ਸਾਨੂੰ ਮੈਸੇਜਸ ਆਉਂਦੇ ਆ। ਸੋ ਅਸੀਂ ਪੋਸੀਬਲ ਹੀ ਨਹੀਂ ਹੈਗਾ ਕਿ ਅਸੀਂ ਸਾਰਿਆਂ ਦੇ ਮੈਸੇਜ ਦੇ ਰਿਪਲਾਈ ਕਰ ਸਕੀਏ। ਸੋ ਇਹ ਔਰਗੈਂਜ਼ਾ ਹਰ ਇੱਕ ਕੁਛ ਤੁਹਾਨੂੰ ਦੱਸਿਆ ਜਾਊਗਾ ਜੀ। ਤੇ ਇਹ ਔਰਗੈਂਜ਼ਾ ਦੀ ਸ਼ਰਟ ਹੈਗੀ ਹੈ ਜੀ, ਤੁਸੀਂ ਓਨਲੀ ਸ਼ਰਟ ਪੰਜ ਸੌ 'ਚ ਲੈ ਸਕਦੇ ਹੋ। ਸੋ ਇਹ ਆਪਣੇ ਕੋਲੇ ਜਿਵੇਂ ਆਪਾਂ ਬਾਈ ਕੀਤੀ ਹੈ ਤਾਂ ਇਸ ਤੋਂ ਜਿਹੜੀ ਮਹਿੰਗੀ ਆਪਾਂ ਨੂੰ ਪਈ ਹੈਗੀ ਹੈ। ਇਹ ਦੋ ਤਿੰਨ ਸ਼ਰਟਾਂ ਹੈਗੀਆਂ ਆਪਣੇ ਕੋਲੇ, ਤੁਸੀਂ ਇਹਦੇ ਨਾਲ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਆਪਾਂ ਓਨਲੀ ਸ਼ਰਟ ਹੀ ਦੇਵਾਂਗੇ ਜੀ, ਕਿਉਂਕਿ ਫਿਰ ਥੋੜ੍ਹਾ ਡਿਫੀਕਲਟ ਹੋ ਜਾਂਦਾ ਹੈ ਕਿ ਤੁਸੀਂ ਬਾਟਮ ਕਹਿੰਦੇ ਹੋ ਜਾਂ ਇਸ ਤਰ੍ਹਾਂ ਦਾ ਪ੍ਰੋਬਲਮ ਆ ਜਾਂਦੀ ਹੈ। ਸੋ ਕੱਲੀ ਸ਼ਰਟ ਪੰਜ ਸੌ ਦੀ ਹੈ ਜੀ, ਸੌ ਰੁਪਇਆ ਕੋਰੀਅਰ ਕਰਕੇ ਤੁਸੀਂ ਛੇ ਸੌ ਕਰਕੇ ਇਹਨੂੰ ਜਿਹੜਾ ਲੈ ਸਕਦੇ ਹੋ। ਤਿੰਨ ਚਾਰ ਸੌ, ਤਿੰਨ ਚਾਰ ਸੌਰੀ ਆਪਣੇ ਕੋਲੇ ਸ਼ਰਟਸ ਅਵੇਲੇਬਲ ਹੈਗੀਆਂ ਜੀ। ਇਹ ਸ਼ਿਮਰ ਦਾ ਸੂਟ ਹੈ ਜੀ, ਇਹਦੇ ਨਾਲ ਲਾਈਨਸ ਵਾਲੀ ਬਾਟਮ ਹੈਗੀ ਆ। ਸੋ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਇਹ ਪੱਚੀ ਸੌ ਦਾ ਓਨਲੀ ਸੂਟ ਹੈ ਜੀ। ਇਹ ਤਿੰਨ ਹਜ਼ਾਰ ਪਲੱਸ ਦਾ ਸੂਟ ਹੈ, ਇਹ ਆਪਾਂ ਤੁਹਾਨੂੰ ਪੱਚੀ ਸੌ ਦੇ ਵਿੱਚ ਦੇ ਰਹੇ ਹੈਗੇ ਆ। ਸੋ ਇਹ ਆਪਣੇ ਕੋਲੇ ਸਿੰਗਲ ਸੂਟ ਹੈ ਜੀ। ਇਹ ਕੋਟਰੇਜ ਦਾ ਹੈਗਾ ਜੀ, ਇਹਦੇ ਨਾਲ ਸ਼ਰਟ ਪੀਸ ਹੈ ਔਰ ਇਹਦੇ ਨਾਲ ਬਾਟਮ ਹੈਗੀ ਆ। ਇਹ ਆਪਾਂ ਤੁਹਾਨੂੰ ਦੋ ਹਜ਼ਾਰ ਦਾ ਸੂਟ ਦੇਵਾਂਗੇ। ਇਹ ਹੈਗਾ ਜੀ, ਆਪਾਂ ਇਹਦੇ ਲੈ ਕੇ ਆਏ ਸੀਗੇ ਕਿ ਆਪਾਂ ਇਹਦੇ ਨਾਲ ਬਹੁਤ ਹੀ ਵਧੀਆ ਵਧੀਆ ਜਿਹੜੇ ਇਹਦੇ ਸਲਵਾਰ ਬਣਾ ਕੇ, ਕਿਉਂਕਿ ਆਲਰੇਡੀ ਮੈਨੂੰ ਪ੍ਰਿੰਟ ਆ ਜਿਹੜਾ ਇਹ ਬਹੁਤ ਹੀ ਵਧੀਆ ਲੱਗਿਆ ਸੀਗਾ। ਸੋ ਇਹ ਸ਼ਰਟ ਬਣਾ ਕੇ ਨਾਲ ਇਹਦੇ ਜਮਾਂ ਲਾਈਟ ਗ੍ਰੀਨ ਜੀ, ਬਿਲਕੁਲ ਲਾਈਟ ਜਿਹਾ ਜਿਹੜਾ ਕਲਰ ਹੈਗਾ ਬਾਟਮ ਦਾ ਹੈਗਾ। ਤੁਸੀਂ ਕੋਈ ਵੀ ਇਹਦੇ ਨਾਲ ਐਂਕਰਿੰਗ ਜਾਂ ਕੋਈ ਵੀ ਸਟਾਈਲ ਕਰਕੇ ਤੁਸੀਂ ਬਣਾ ਸਕਦੇ ਹੈਗੇ ਹੋ। ਇਹ ਆਪਾਂ ਨੂੰ ਦੋ ਹਜ਼ਾਰ ਦਾ ਸੂਟ ਪਊਗਾ ਜੀ। ਪੰਜ ਢਾਈ ਮੀਟਰ ਸ਼ਰਟ ਦਾ ਹੋਊਗਾ ਔਰ ਢਾਈ ਮੀਟਰ ਬਾਟਮ ਦਾ ਹੋਊਗਾ। ਸੋ ਦੋ ਹਜ਼ਾਰ ਦਾ ਓਨਲੀ ਸੂਟ ਹੋਊਗਾ, ਕਿਉਂਕਿ ਇਹ ਕਾਫੀ ਕੋਸਟਲੀ ਹੈ ਜੀ। ਇਹ ਹੈਗਾ ਟੂ ਬਾਈ ਟੂ the shirt ਹੈ ਤੇ ਕੋਈ ਬੁਰ ਨਹੀਂ ਆਉਣਾ, ਕੋਈ ਕੁਛ ਨਹੀਂ ਆਉਣਾ। ਜਿਹੜੇ ਟੂ ਬਾਈ ਟੂ ਪਾ ਪਹਿਨਦੇ ਆ ਉਹਨਾਂ ਨੂੰ ਪਤਾ ਹੈ ਜੀ, ਬਹੁਤ ਹੀ ਨਾ ਇਹਦੇ ਵਿੱਚ ਕੋਈ ਵਲ ਪੈਂਦਾ ਹੈਗਾ। ਸੋ ਇਹ ਬਹੁਤ ਹੀ ਸੋਹਣਾ ਕੰਸੈਪਟ ਆ। ਸੋ ਦੋ ਹਜ਼ਾਰ ਦਾ ਓਨਲੀ ਸੂਟ ਹੈ ਜੀ, ਵਿਦਆਊਟ ਵਰਕ। ਅਗਰ ਬਾਟਮ 'ਤੇ ਵਰਕ ਕਰਾਉਂਗੇ ਤਾਂ ਉਹਦੇ ਡਿਫਰੈਂਟ ਲੱਗਣਗੇ ਜੀ। ਇਹ ਜੀ ਸ਼ਰਟ ਹੈਗੀ ਆ ਔਰ ਇਹ ਬਾਟਮ ਆ ਜੀ ਕਰੇਪ ਦੀ। ਇਹ ਅਠਾਰਾਂ ਸੌ ਦਾ ਸ਼ਰਟ ਦੁਪੱਟਾ ਹੋਊਗਾ ਤੇ ਕੋਈ ਵੀ ਵਰਕ ਕਰਵਾ ਕੇ ਤੁਸੀਂ ਆਪਣੇ ਆਰਡਰ 'ਚ ਵੀ ਐਡ ਔਨ ਕਰਵਾ ਸਕਦੇ ਹੋ। ਲਾਈਨਾਂ ਵਾਲਾ ਜਾਰਜਟ ਦਾ ਸਟੱਫ ਹੈਗਾ ਜੀ, ਓਨਲੀ ਅੱਠ ਸੌ ਦੇ ਵਿੱਚ। ਪਸ਼ਮੀਨੇ ਦੇ ਵਿੱਚ ਸੂਟ ਹੈ ਜੀ, ਓਨਲੀ ਬਾਰਾਂ ਸੌ ਦੇ ਵਿੱਚ। ਸੋ ਇਸ ਤਰ੍ਹਾਂ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਹੈ ਜੀ, ਇਹ ਬਰੋਸ਼ੇ ਦੇ ਵਿੱਚ ਹੈ। ਸੋ ਓਨਲੀ ਬਾਰਾਂ ਸੌ ਦਾ ਸੂਟ ਹੈ ਜੀ। ਓਨਲੀ ਆਰਕੰਡੀ ਦੀ ਸ਼ਰਟ ਹੈ ਜੀ ਔਰ ਇਹਦੇ ਨਾਲ ਇਹ ਬਾਟਮ ਹੈਗੀ ਹੈ। ਸੋ ਇਹ ਹੈਗਾ ਜੀ ਬਾਰਾਂ ਸੌ ਦਾ ਸੂਟ ਦੁਪੱਟਾ, ਪੰਜ ਸੌ ਦੀ ਓਨਲੀ ਸ਼ਰਟ ਪੀਸ ਹੈ ਜੀ। ਇਹ ਜਿਹੜਾ ਆਪਾਂ ਗ੍ਰੀਨ ਤੁਹਾਨੂੰ ਦਿਖਾਇਆ ਹੈਗਾ, ਇਹਦੇ ਨਾਲ ਉਹਦੇ ਨਾਲ ਦਾ ਇਹ ਕਲਰ ਹੈਗਾ। ਸੋ ਇਹ ਵੀ ਆਪਣੇ ਕੋਲੇ ਜੇ ਤੁਸੀਂ ਓਨਲੀ ਸ਼ਰਟ ਲੈਣੀ ਆ ਤਾਂ ਇਹ ਚੌਦਾਂ ਸੌ ਕੁਛ ਦੀ ਪਏਗੀ। ਅਗਰ ਤੁਸੀਂ ਨਾਲ ਬਾਟਮ ਉਸ ਤਰ੍ਹਾਂ ਦੀ, ਇਹਦੇ ਨਾਲ ਵੀ ਗ੍ਰੀਨ ਜਿਹਾ ਸ਼ੇਡ ਚੱਲੂਗਾ, ਸੋ ਫਿਰ ਇਹ ਦੋ ਹਜ਼ਾਰ ਦਾ ਸੂਟ ਪਊਗਾ ਜੀ। ਨਾਲ ਵਿਦ ਬਾਟਮ ਹੈ ਜੀ, ਅੱਠ ਸੌ ਦਾ ਸੂਟ, ਸ਼ਰਟ ਔਰ ਬਾਟਮ। ਇਹ ਸੂਟ ਹੈਗਾ ਜੀ ਅੱਠ ਸੌ ਦਾ ਓਨਲੀ ਸੂਟ। ਇਹ ਗਫ ਸਟੱਫ ਹੈ ਜੀ, ਰਿਓਨ ਦੇ ਵਿੱਚ ਹੈ। ਸੋ ਬਹੁਤ ਹੀ ਪਿਆਰਾ ਕੋਟ ਸੈੱਟ ਬਣਾਉਣੇ ਆ, ਤੁਸੀਂ ਬਣਾ ਸਕਦੇ ਹੋ। ਅੱਠ ਸੌ। ਇਹਦਾ ਆਪਾਂ ਪ੍ਰਾਈਸ ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ। ਇਹ ਸ਼ਰਟ ਦੁਪੱਟਾ ਜੀ ਅੱਠ ਸੌ, ਆਰਕੰਡੀ ਦੇ ਵਿੱਚ ਹੈ ਔਰ ਇਹਦੇ ਨਾਲ ਆ ਜਿਹੜਾ ਸ਼ਰਟ ਵੀ, ਸੌਰੀ, ਦੁਪੱਟਾ ਵੀ ਬਹੁਤ ਹੀ ਪਿਆਰਾ ਹੈਗਾ। ਇਹ ਬਿਲਕੁਲ ਆਪਾਂ ਤੁਹਾਨੂੰ ਦੇ ਰਹੇ ਹਾਂ ਅੱਠ ਸੌ ਦੇ ਵਿੱਚ। ਰਿਓਨ ਦੇ ਵਿੱਚ ਹੈ ਜੀ, ਛੇ ਸੌ। ਇਹ ਜਾਰਜਟ ਦੇ ਵਿੱਚ ਹੈ ਜੀ। ਜਾਰਜਟ ਦੇ ਓਨਲੀ ਸ਼ਰਟ ਹੋਊਗੀ ਜੀ ਇਹ ਹਜ਼ਾਰ ਦੀ। ਬਾਟਮ ਅਗਰ ਤੁਸੀਂ ਲਗਵਾਉਣਾ, ਉਹ ਛੇ ਸੌ ਦੀ ਹੋਊਗੀ ਜੀ, ਸ਼ਰਟ ਹਜ਼ਾਰ ਦੀ। ਇਹ ਬਹੁਤ ਹੀ ਬਰਬਰੀ ਕਾਟਨ ਹੈਗੀ ਹੈ ਜੀ। ਇਹ ਹੈਗੀ ਆ ਚੌਦਾਂ ਸੌ ਦੀ ਓਨਲੀ ਸ਼ਰਟ ਹੈ। ਇਹਦੇ ਨਾਲ ਤੁਸੀਂ ਕੋਈ ਵੀ ਸਕਿਨ ਕਰ ਸਕਦੇ ਹੋ, ਲਾਈਟ ਕਰ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਅੱਠ ਸੌ ਦਾ ਸੂਟ ਦੁਪੱਟਾ, ਸ਼ਰਟ ਔਰ ਬਾਟਮ ਔਰ ਸ਼ਰਟ ਹੈ ਜੀ। ਹਜ਼ਾਰ ਦੀ ਓਨਲੀ ਸ਼ਰਟ ਹੈ ਜੀ। ਯੈਲੋ ਦੇ ਨਾਲ ਇਸ ਤਰ੍ਹਾਂ ਦਾ ਕੰਸੈਪਟ ਹੈ ਜੀ, ਓਨਲੀ ਹਜ਼ਾਰ ਦੇ ਵਿੱਚ ਹੈ। ਪਾਰਟੀ ਵੀਅਰ ਸਟੱਫ ਹੈਗਾ ਜੀ, ਤੁਸੀਂ ਇਹਦੇ ਤੇ ਕੋਈ ਵੀ ਵਰਕ ਕਰਵਾ ਸਕਦੇ ਹੋ। ਸੋ ਇਹ ਦੁਪੱਟਾ ਸੂਟ ਹੈ ਜੀ, ਓਨਲੀ ਹਜ਼ਾਰ ਦਾ। ਇਸ ਤਰ੍ਹਾਂ ਜੀ ਇਹ ਇਹਦਾ ਦੁਪੱਟਾ ਵੀ ਬਹੁਤ ਪਿਆਰਾ। ਇਹ ਆਪਣੇ ਕੋਲੇ ਸਿੰਗਲ ਰਹਿ ਗਿਆ ਹੈਗਾ, ਹਜ਼ਾਰ ਦਾ ਜੀ। ਬਰਬਰੀ ਦੇ ਵਿੱਚ ਜੀ, ਬਾਰਾਂ ਸੌ ਦੀ ਓਨਲੀ ਸ਼ਰਟ ਪੀਸ ਹੈ ਜੀ। ਸੋ ਇਹ ਹੈਗਾ ਜੀ ਮਸਲੀਨ ਦੇ ਵਿੱਚ ਔਰ ਪਰਪਲ ਕਲਰ ਦਾ ਇਹਦੇ ਨਾਲ ਤੁਹਾਨੂੰ ਮਸਲੀਨ ਇਹ ਸ਼ਰਟ ਹੈਗੀ ਹੈ ਜੀ, ਓਨਲੀ ਚੌਦਾਂ ਸੌ ਦੀ।
ਅੱਠ ਸੌ ਜੀ, ਓਨਲੀ ਸ਼ਰਟ ਅੱਠ ਸੌ, ਅੱਠ ਸੌ ਓਨਲੀ ਸ਼ਰਟ ਜੀ। ਇਹ ਆਪਾਂ ਕੋਟ ਰੇਟ ਜਿਹੜਾ ਤੁਹਾਨੂੰ ਸ਼ਰਟ ਦਿਖਾਇਆ, ਉਹਦੇ ਨਾਲ ਬਾਟਮ ਹੈ ਜੀ ਪਸ਼ਮੀਨੇ ਦੀ। ਸੋ ਇਹ ਸੂਟ ਹੈਗਾ ਜੀ ਪਿਓਰ ਖਾਦੀ ਦਾ। ਸੋ ਪ੍ਰਿੰਟ ਬਹੁਤ ਹੀ ਔਸਮ ਹੈ ਜੀ ਇਹਦਾ। ਆਪਾਂ ਉਹਦਾ ਜਿਵੇਂ ਆਪਾਂ ਨੂੰ ਕਸਟਮਰ ਕਹਿ ਦਿੰਦਾ, ਕਾਫੀ ਪੀਸ ਸੀਗੇ, ਸੋ ਆਪਣੀ ਮੰਮੀਆਂ ਲਈ ਲੈਣਾ ਤੁਸੀਂ ਲੈ ਸਕਦੇ ਹੋ। ਪੈਂਤੀ ਸੌ ਦਾ ਓਨਲੀ ਸੂਟ ਆਊਗਾ ਜੀ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹ, ਇਹਨੂੰ ਕੁਛ ਨਹੀਂ ਹੁੰਦਾ। ਸੋ ਦੇਖ ਸਕਦੇ ਹੋ ਤੁਸੀਂ। ਔਰ ਇਹਦੀ ਜਿਹੜੀ ਥੋੜ੍ਹੀ ਜਿਹੀ ਸੈਲਫ ਵਾਲੀ ਬਾਟਮ ਹੈ ਜੀ। ਸੋ ਥੋੜ੍ਹਾ ਖਾਦੀ ਟਾਈਪ ਹੈ, ਵਿਦਆਊਟ ਲਾਈਨਿੰਗ ਵੀ ਬਣ ਜਾਏਗਾ। Only five hundred only shirt piece ਹੈ ਜੀ, ਅੱਠ ਸੌ ਓਨਲੀ ਸੂਟ ਹੈ ਜੀ। ਸੋ ਜਾਰਜਟ ਦੇ ਵਿੱਚ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਘੱਟ ਰੇਟ ਦੇ ਵਿੱਚ ਹੈ ਜੀ ਇਹ ਸੂਟ ਕੋਈ ਵੀ ਹੈ। ਪੰਜ ਸੌ। ਇਹ ਥੋੜ੍ਹੀ ਉਲਟੀ ਕੀਤੀ ਹੋਈ ਹੈ ਜੀ, ਬਹੁਤ ਹੀ ਪਿਆਰਾ। ਇਹ ਆਪਣੇ ਕੋਲ ਅੱਠ ਸੌ ਦਾ ਕਮ ਸੇ ਕਮ ਆਇਆ ਹੋਊਗਾ ਜਾਂ ਇਸ ਤੋਂ ਜ਼ਿਆਦਾ ਹੋਊਗਾ, ਕਿਉਂਕਿ ਆਪਾਂ ਕਈ ਵਾਰੀ ਇਹ ਹੁੰਦਾ ਕਿ ਪ੍ਰਾਈਸ ਵੀ ਆਪਾਂ ਨੂੰ ਯਾਦ ਨਹੀਂ ਰਹਿੰਦੇ। ਸੋ ਪੰਜ ਸੌ ਦੀ ਓਨਲੀ ਸ਼ਰਟ ਹੈ ਜੀ, ਪੰਜ ਸੌ ਓਨਲੀ ਸ਼ਰਟ। ਬਹੁਤ ਹੀ ਸੋਹਣਾ, ਜਿਵੇਂ ਬਹੁਤ ਹੀ ਵੀਡੀਓ ਇਹ ਆਪਣੀ ਵਾਇਰਲ ਹੋਈ ਸੀ ਤੇ ਬਹੁਤ ਹੀ ਸੂਟ ਅਸੀਂ ਬਣਾਇਆ। ਸਿੰਗਲ ਸ਼ਰਟ ਹੈ ਜੀ, ਸਿਰਫ ਹਜ਼ਾਰ ਦੀ। ਸੂਟ ਹੈ ਜੀ ਅੱਠ ਸੌ। ਸ਼ਰਟ ਪੀਸ ਹੈ ਜਾਂ ਤੁਸੀਂ ਉੱਪਰ ਬਣਾ ਸਕਦੇ ਹੋ ਇਹਦਾ ਟੌਪ, ਔਰ ਇਹ ਓਨਲੀ ਸ਼ਰਟ ਹੈਗੀ ਹੈ ਜੀ ਅੱਠ ਸੌ, ਅੱਠ ਸੌ ਜੀ, ਅੱਠ ਸੌ ਸੂਟ, ਅੱਠ ਸੌ ਓਨਲੀ ਸ਼ਰਟ, ਕਿਉਂਕਿ ਇਹਦਾ ਫੈਬਰਿਕ ਹੈ ਜੀ ਬਹੁਤ ਹੀ ਔਸਮ ਹੈ। ਇਹ ਸ਼ਰਟ ਪੀਸ ਹੈ, ਕਰੀਮ ਬਾਟਮ ਨਾਲ ਬਣਾ ਕੇ ਤੁਸੀਂ ਉੱਪਰ ਜਿਹੜੇ ਵਰਕ ਕਰ ਸਕਦੇ ਹੋ ਜਾਂ ਉੱਪਰ ਟੌਪ ਬਣਾ ਸਕਦੇ ਹੋ। ਸੋ ਓਨਲੀ ਸ਼ਰਟ ਰਹਿ ਗਈ ਜੀ ਇਹ ਆਪਣੇ ਕੋਲੇ ਪੰਦਰਾਂ ਸੌ ਓਨਲੀ ਸ਼ਰਟ ਪੀਸ ਹੈ ਜੀ। ਜਾਰਜਟ ਦੇ ਵਿੱਚ ਹੈ ਜੀ, ਪੰਦਰਾਂ ਸੌ ਸੂਟ ਹੈ ਜੀ, ਸੌਰੀ ਅਠਾਰਾਂ ਸੌ ਸੂਟ ਹੈ ਜੀ, ਅੱਠ ਸੌ ਜੀ, ਬਾਟਮ ਵਿਦ ਸ਼ਰਟ। ਇਹ ਵੀ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ, ਪੰਜ ਸੌ ਜੀ, ਅੱਠ ਸੌ ਫੁੱਲ ਸੂਟ ਹੈ।
ਸੋ ਉਮੀਦ ਹੈ ਜੀ ਸਾਰਿਆਂ ਨੂੰ ਜਿਹੜੇ ਇਹ ਕਲੀਅਰ ਹੋ ਗਏ ਹੋਣੇ ਆ, ਕੋਈ ਵੀ ਡਿਜ਼ਾਈਨ ਹੈ। ਸੋ ਆਪਣੇ ਕੋਲੇ ਜਿਵੇਂ ਇਸ ਤਰ੍ਹਾਂ ਦੀਆਂ ਬਾਟਮ ਪਈਆਂ ਹੈਗੀਆਂ, ਛੇ ਸੌ ਦੀ ਓਨਲੀ ਬਾਟਮ ਹੈ ਜੀ ਚਿਕਨ ਵਾਲੀ, ਔਰ ਦੁਪੱਟਾ ਵੀ ਛੇ ਸੌ। ਸੋ ਇਸ ਤਰ੍ਹਾਂ ਦੇ ਇੱਕ ਦੋ ਦੁਪੱਟੇ ਹੋਏ ਤੁਸੀਂ ਲੈ ਸਕਦੇ ਹੋ। ਸੋ ਜੀ ਇਹ ਸੀ ਕੁਝ ਸੂਟਸ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ ਔਰ ਜਲਦੀ ਜਲਦੀ ਤੁਸੀਂ ਇਹਦਾ ਨਾ ਬੁੱਕ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟ 'ਚ ਹੈ, ਇੰਨੇ ਘੱਟ ਰੇਟ 'ਚ ਸਾਨੂੰ ਵੀ ਇਸ ਤੋਂ ਜ਼ਿਆਦਾ ਹੁੰਦੇ ਆ ਕਿ ਸਾਡੇ ਕੋਲ ਆਲਰੇਡੀ ਸਟਾਫ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ, ਸੋ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਸੋ ਅਸੀਂ ਫਿਰ ਉਹਨਾਂ ਦੀ ਇੱਕ Stock Clearance ਸੇਲ ਲਾ ਦਿੰਦੇ ਹਾਂ। ਸੋ ਜੀ ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਸੋ ਪਲੀਜ਼ ਜਿਹੜਾ ਹੋਲਡ ਕਰਨ ਨੂੰ ਕਹੋਗੇ ਤਾਂ ਹੋਲਡ ਨਹੀਂ ਹੋਣਾ ਜੀ, ਤੁਸੀਂ ਨਾਲ ਦੀ ਨਾਲ ਪੇਮੈਂਟ ਕਰੋਗੇ ਔਰ then ਤੁਹਾਡਾ ਆਰਡਰ ਆ ਜਿਹੜਾ ਫਾਈਨਲ ਹੋ ਜਾਊਗਾ ਜੀ। ਇੱਕ ਸੌ ਹੈ ਜਿਹੜਾ ਕੋਰੀਅਰ ਲਈ ਜ਼ਰੂਰ ਐਡ ਔਨ ਕਰਿਓ। ਸੋ ਜੀ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। Thank you ਜੀ, thank you so much.